ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਬਰੀਡਿੰਗ ਵਾਲੀ ਬੈੜ ਤਾਜੀ ਸੂਈ ਇਹ ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਐਡਰੈਸ ਦੱਸਿਓ ਜੀ।
ਨਾਂ ਵੀਰੇ ਹੈਗਾ ਇੰਦਰਜੀਤ ਸਿੰਘ, ਪਿੰਡ ਆਪਣਾ ਹੈਗਾ ਤਕੀਪੁਰ, ਜ਼ਿਲ੍ਹਾ ਹੈਗਾ ਸੰਗਰੂਰ ਜੀ। ਨੰਬਰ ਹੈਗਾ ਜੀ ਅੱਸੀ ਅੱਠ ਸੌ ਉਨੱਤੀ ਦਸ ਤਿੰਨ ਸੌ ਸਤਵੰਜਾ ਜੀ।
ਅੱਸੀ ਅੱਠ ਸੌ ਉਨੱਤੀ ਦਸ ਤਿੰਨ ਸੌ ਸਤਵੰਜਾ।
ਦਸ ਤਿੰਨ ਸੌ ਸਤਵੰਜਾ ਜੀ।
ਇਹ ਆਪਣਾ ਲੌਂਗੋਵਾਲ ਲੋਹਾ ਖੇੜਾ ਇਦਾਂ ਦੇ ਪਿੰਡ ਨਜ਼ਦੀਕ ਆ ਗਿਆ ਆਪਣੇ, ਹਨਾ?
ਹਾਂਜੀ ਹਾਂਜੀ ਹਾਂਜੀ, ਜਮਾ ਵਿਚਾਲੇ ਪਿੰਡ ਰਹਿ ਜਾਂਦੇ ਆਪਣਾ ਤਕੀਪੁਰ ਜੀ, ਸੰਗਰੂਰ ਜ਼ਿਲ੍ਹੇ ਦਾ ਬਾਈ।
ਪਿੰਡ ਤਕੀਪੁਰ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਹਨਾ? ਤੇ ਜਿਹੜੀ ਬਾਈ ਜੀ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਇਹ?
ਇਹ ਬਾਈ ਰੀਜਨਲ ਦੂਜਾ ਸੂਆ ਸੂਈ ਹੈ ਬੱਚੀ।
ਅੱਛਾ, ਜੈਨੂਅਨ ਦੂਜਾ ਸੂਆ ਸੂਈ ਆ।
ਹਾਂਜੀ ਬਾਈ।
ਤੇ ਦੰਦੋਂ ਕਿਵੇਂ ਹੈ ਜੀ ਇਹ?
ਇਹ ਦੰਦੋਂ ਬਾਈ ਹਲੇ ਜਵਾਨ ਨਹੀਂ ਹੋਈ, ਦੰਦ ਹਲੇ ਮੰਨ ਕੇ ਚੱਲੋ ਵੀ ਹੈਗੀਆਂ ਹੈਗੀਆਂ ਦੰਦੀਆਂ ਜੀ ਹਲੇ।
ਅੱਛਾ, ਕੰਨੀਆਂ ਹੈਗੀਆਂ ਹਲੇ। ਤੇ ਬੱਚਾ ਇਹਨੇ ਪਾਤਾ ਆਪਣਾ?
ਮੇਲ ਕਾਫ ਜੀ।
ਅੱਛਾ, ਨਾੜੂਆ ਕੱਚਾ ਬਿਲਕੁਲ ਨਾਲ ਆ, ਹਨਾ?
ਹਾਂਜੀ, ਤੀਜਾ ਦਿਨ ਆ ਜੀ ਅੱਜ ਫਿਰ।
ਅੱਛਾ, ਤੀਜਾ ਦਿਨ ਸੂਈ ਨੂੰ ਆ। ਤੇ ਜੇਰ ਵਗੈਰਾ ਵੀ ਡਾਨਾ ਜਮਾ
ਜੇ ਦੀ ਥਣਾਂ ਦੀ ਆਪਣੀ ਗਰੰਟੀ ਰਹੂਗੀ ਜੀ।
ਜੀ। ਤੇ ਕਿਹੜੇ ਸੀਮਨ ਦੀ ਆਪ ਆ ਗਈ ਇਹ?
ਆ ਬਈ ਇਹ ਹੈਗੀ ਸਨੋਮੈਨ ਦੀ ਜੀ।
ਅੱਛਾ, ਆਪ ਆ ਗਈ ਸਨੋਮੈਨ ਦੀ। ਹੁਣ ਦੂਜਾ ਸੂਆ ਤਾਜੀ ਸੂਈ ਹੋਈ ਆ, ਜੇਰ ਵਗੈਰਾ ਧਾਰ ਵਗੈਰਾ ਕੰਪਲੀਟ ਆ।
ਹਾਂਜੀ ਬਾਈ, ਬਿਲਕੁਲ ਡਨ ਹੈ ਜੀ ਜਮਾ।
ਤੇ ਪਲੂਣ ਦਾ ਦੁੱਧ ਬਾਈ ਜੀ ਕਿੰਨਾ ਰਿਹਾ ਇਹਦਾ?
ਪਲੂਣ ਵੀਰੇ ਇਹਦੇ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਜੀ ਇਹਨੇ।
ਅੱਛਾ, ਪਲੂਣ ਪੈਂਤੀ ਕਿੱਲੋ ਤੋਂ ਅਬੱਬ ਚੱਲੀ ਆ।
ਹਾਂਜੀ ਬਾਈ ਜੀ।
ਤੇ ਇਸ ਵਾਰ ਆਪ ਨੂੰ ਉਮੀਦ ਗੈਸ ਲਾ ਸਕੇ ਵੀ ਕਿੰਨਾ ਦੁੱਧ ਹਾਈਐਸਟ ਪਾ ਦੋਗੇ?
ਇਹ ਬਈ ਆਪਣੇ ਕੋਲ ਜਮਾ ਗਰੰਟੀ ਵਾਲੇ ਬੰਦੇ ਤੋਂ ਆਈ ਹੈ।
ਜੀ
ਇਹ ਬਈ ਆਪਣੇ ਕੋਲ ਚਾਲੀ ਕਿਲੋ ਗਰੰਟੀ ਦੀ ਆਈ ਹੋਈ ਗਾਂ ਹੈ।
ਜੀ, ਵੀ ਕਹਿਣ ਦਾ ਭਾਵ ਇਹਦੀ ਕੇਅਰ ਕਰਨ ਵਾਲਾ ਬੰਦਾ ਚਾਹੀਦਾ। ਇਹਦੇ ਵਿੱਚ ਕਪੈਸਿਟੀ ਚਾਲੀ ਕਿੱਲੋ ਦੀ ਹੈਗੀ ਆ ਜਮਾ।
ਹਾਂਜੀ ਬਈ, ਆਪਣੇ ਨਾਲ ਸਾਈ ਬਿਆਨਾ ਕਰ ਲਏ ਕੋਈ, ਚਾਲੀ ਕਿਲੋ ਤਿਆਰ ਕਰਕੇ ਦੇ ਦਿਆਂਗੇ।
ਤੇ ਅੱਜ ਹੁਣ ਤੀਜੇ ਦਿਨ ਦੀ ਸੂਈ ਥੱਲੇ ਕਿੰਨਾ ਦੁੱਧ ਹਾਜ਼ਰ ਆ?
ਛੱਬੀ ਕਿਲੋ ਤਿਆਰ ਆ ਬਈ, ਸਤਾਈ ਹੋ ਸਕਦਾ, ਪੱਚੀ ਨਹੀਂ ਹੁੰਦਾ।
ਅੱਛਾ, ਜੇ ਕੋਈ ਵੀਰ ਆਪਣਾ ਸਾਈ ਬਿਆਨਾ ਕਰਦਾ, ਤੇਰਾਂ ਕਿੱਲੋ ਦੁੱਧ ਤੀਜੇ ਮੰਨ ਕੇ ਚੱਲੋ ਕੱਲ੍ਹ ਨੂੰ ਚੌਥਾ ਦਿਨ ਹੋ ਜਾਊਗਾ, ਵੀ ਚੌਥੇ ਦਿਨ ਦੀ ਸੂਈ ਥੱਲੇ ਛੱਬੀ ਕਿੱਲੋ ਦੁੱਧ ਬਣਾ ਕੇ ਦੇਵਾਂਗੇ।
ਹਾਂਜੀ ਹਾਂ, ਇਹ ਚੋਲੇ ਆ ਕੇ ਚੋ ਆ ਕੇ ਚੋਏ ਆ ਕੇ ਬਸ।
ਅੱਛਾ, ਵੀ ਇਹ ਨਹੀਂ ਗੱਲ, ਇਹ ਤਾਂ ਨਹੀਂ ਗੱਲ ਵੀ ਆ ਕੇ ਵੀਹ ਰਹਿ ਗਿਆ, ਅਠਾਰਾਂ ਰਹਿ ਗਿਆ।
ਹਾਂਜੀ, ਨਾ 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 ਨਾ, ਠੰਡਾ ਕਰਕੇ ਚੋਏ ਬਈ ਜਮਾਂ।
ਰੇਟ ਬਾਈ ਜੀ ਕੀ ਰਹੂ ਇਹਦਾ?
ਰੇਟ ਇਹਦਾ ਰਹੂਗਾ ਵੀ ਦੋ ਲੱਖ ਤੇ ਦਸ ਹਜ਼ਾਰ ਰੁਪਈਆ।
ਮੌਕੇ ਤੇ ਗੁੰਜਾਇਸ਼ ਹੋ ਜਾਊਗੀ
ਗੁੰਜਾਇਸ਼ ਬਈ ਕਰ ਦਾਂਗੇ, ਜਿਹੜਾ ਕੋਈ ਤੇਰੀ ਵੀਡੀਓ ਦੇਖ ਕੇ ਆਊਗਾ ਖੁੱਲਾ ਮਾਣ ਸਤਿਕਾਰ ਕਰਾਂਗੇ ਬੰਦੇ ਦਾ, ਕੋਈ ਗੱਲ
ਜੀ। ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਥਣ ਹਵਾਨਾ ਇੱਕ ਵਾਰ ਨੇੜ ਤੋਂ ਦੇਖ ਸਕਦੇ ਹੋ, ਰਿੰਕਲਸ ਵਗੈਰਾ ਨਾੜਾਂ ਦਾ ਚੰਗੀਆਂ। ਤੇ ਚਵਾਈ ਹੱਥੀ ਮਸ਼ੀਨੀ ਵੀਰੇ ਆਪਾਂ ਫਿਰ ਕਿਵੇਂ ਕਰਦੇ ਪਏ ਚਵਾਈ ਇਹਦੀ?
ਬਈ। ਆਪਾਂ ਹੱਥ ਤੇ ਵੀ ਚੋ ਲੈਨੇ ਆ, ਮਸ਼ੀਨ ਤੇ ਵੀ ਚੋ ਲੈਨੇ ਆ, ਦੋਨੋਂ ਟਾਈਮ ਚਵਾਈ ਕਰ ਲਿਆ, ਦੋਨੇ ਕਿਸੇ ਤਰੀਕੇ ਮਰਜ਼ੀ ਚਵਾਈ ਕਰ ਲਓ ਜੀ।
ਜੀ? ਦੋਨੇ ਟਾਈਪ ਚਵਾਈ ਕਰਦੇ ਪਏ ਆਪਾਂ, ਹਨਾ? ਸੋ ਵੀਰੋ ਸਲੋਮੈਨ ਦੇ ਸੀਮਨ ਦੀ ਆਪ ਆ ਗਈ, ਦੂਜਾ ਸੂਆ ਤਾਜੀ ਸੂਈ ਆ, ਕੱਚਾ ਨਾੜੂਆ ਬੱਚੇ ਦੇ ਬਿਲਕੁਲ ਨਾਲ ਆ। ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇਰਾਂ ਲੀਟਰ ਦੁੱਧ ਪਰ ਟਾਈਮ ਦਾ ਚੌਥੇ ਦਿਨ ਦੀ ਸੂਈ ਥੱਲੇ ਤੁਹਾਨੂੰ ਹਾਜ਼ਰ ਮਿਲੂਗਾ।
ਮੂੰਹ ਮੂੰਹ ਦਿਖਾ ਦਿਓ।
ਤੇ ਜਿਹੜੀ ਆਪਾਂ ਮੰਨ ਕੇ ਚੱਲੀਏ ਵੀ ਚੌਥੇ ਦਿਨ ਦੀ ਸੂਈ ਥੱਲੇ ਛੱਬੀ ਤੋਂ ਸਤਾਈ ਕਿੱਲੋ ਦੁੱਧ ਬੋਲਾ ਹਾਜ਼ਰ ਆ ਜਮਾ। ਤੇ ਜਿੱਦੇ ਇਹਦਾ ਪੈਂਤੀ ਤੋਂ ਛੱਤੀ ਦਿਨ ਪੀਕ ਤੇ ਚਲੀ ਗਈ ਤਾਂ ਉਹ ਵੀ ਨੈਸਰੀ ਮੰਨ ਕੇ ਚੱਲੋ ਵੀ ਉਮੀਦ ਇਹ ਤੋਂ ਬਹੁਤ ਚੰਗੀ ਆ ਵੀ ਚਾਲੀ ਕਿੱਲੋ ਦੁੱਧ ਇਹਨੇ ਪ੍ਰੋਪਰ ਆਰਾਮ ਨਾਲ ਪਾ ਦੇਣਾ। ਸੋ ਫੇਸ ਬਿਊਟੀ ਵਗੈਰਾ ਚੈੱਕ ਕਰੋ। ਬਾਕੀ ਜਿਹੜੇ ਵੀਰ ਬਰੀਡ ਬਾਰੇ ਜਾਣਦੇ ਆ ਤਾਂ ਉਹਨਾਂ ਨੂੰ ਮੰਨ ਕੇ ਚਲੋ ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ, ਕੰਪਰੋਮਾਈਜ਼ ਉਹਨਾਂ ਨੇ ਆਪ ਹੀ ਕਰ ਲੈਣਾ
ਉੱਚੋਂ ਬਈ ਵੱਛੀ ਜਾਵਾਂ ਬਿਲਕੁਲ ਸਿੱਧੀ ਸਿੱਧੀ ਸਟੇਟ ਹੈ, ਇਹ ਨਹੀਂ ਹੈ ਵੀ ਕੋਈ ਲੇਦਾਪਣ ਹੋਏ ਬਈ।
ਜੀ,
ਬਾਕੀ ਜਿਹੜਾ ਆਪਣੀ ਵੱਛੀ ਦੇ ਕੋਲ ਆ ਕੇ ਖੜ ਗਿਆ ਯਾਰ, ਵਾਪਸ ਨਹੀਂ ਜਾਂਦਾ।
ਕਿਉਂਕਿ ਬਰੀਡ ਵਗੈਰਾ ਬਾਕੀ ਬਾ ਕਮਾਲ ਚੀਜ਼ ਆ, ਹਨਾ?
ਹਾਂਜੀ,
ਸੋ ਆਪਣਾ ਵਪਾਰ ਦਾ ਕੰਮ ਆ
ਵੀ ਕੰਮ ਆਪਣਾ ਵਪਾਰ ਦਾ ਹੀ, ਆਪਾਂ ਇਹ ਨਹੀਂ ਹੈ ਵੀ ਦਸ ਗਾਵਾਂ ਇਕੱਠੀਆਂ ਕਰ ਲਈਆਂ ਨਾ, ਜਿਹੜੀਆਂ ਹੁੰਦੀਆਂ ਨੇ ਆਪਣਾ ਦੋ ਤਿੰਨ ਹੁੰਦੀਆਂ ਟੌਪ ਦੀਆਂ ਨੇ ਜਮਾਂ, ਹੁੰਦੀਆਂ ਹਰ ਵਕਤ ਨੇ।
ਜੀ। ਅੱਛਾ, ਦੋ ਤਿੰਨ ਸਿਲੈਕਟ ਸਿਲੈਕਟਡ ਪੀਸ ਆਪਣੇ ਕੋਲ ਹੁੰਦੇ ਹੈਗੇ
ਹਾਂ, ਬਿਲਕੁਲ ਟੌਪ ਦੀਆਂ ਹੁੰਦੀਆਂ ਨੇ ਆਪਣੇ ਕੋਲ।
ਜੀ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦੇ ਵੀਰ ਆਪਣਾ।
ਨੰਬਰ ਹੈਗਾ ਜੀ ਅੱਸੀ ਅੱਠ ਸੌ ਉਨੱਤੀ ਦਸ ਤਿੰਨ ਸੌ ਸਤਵੰਜਾ ਜੀ, ਜ਼ਿਲ੍ਹਾ ਸੰਗਰੂਰ ਜੀ।
ਪਿੰਡ ਤਕੀਪੁਰ, ਜ਼ਿਲ੍ਹਾ ਸੰਗਰੂਰ ਪੈ ਗਿਆ, ਲੌਂਗੋਵਾਲ ਲੋਹੇ ਖੇਡ ਦੇ ਨਜ਼ਦੀਕ ਆ ਗਿਆ।
ਹਾਂਜੀ ਬਾਈ ਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।